FIR ਰਜਿਸਟਰ ਕੀਤੀ ਗਈ ਸੀ FIR ਨੰਬਰ 152 ਮਿਤੀ 22/02/2025 ਨੂੰ ਸੋਸ਼ਲ ਦੀ ਜਿਹੜੀ ਕਾਲ ਆਉਂਦੀ ਸੀ ਫੇਸਬੁਕ ਤੇ ਵੀ ਲਾਈਕ ਚੱਲੀ ਸੀ ਸੋਸ਼ਲ 바이ਰਲ ਹੋਈ ਸੀ ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ FIR ਨੰਬਰ 152 ਮਿਸਟਰ ਕਿਤੇ ਜਿਹੜੀ ਬਾਈ ਨੇ ਵਸੀ ਆਪਣੀ ਉਸ ਦੇ ਤਰਫਰ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਡੈਟਨਾ ਲਾ ਸਿੰਘ ਇਹਨੇ ਚਾਰ ਬੰਦੇਾਂ ਦੇ ਵਿੱਚ ਆਇਡੈਂਟੀਫਾਈ ਕੀਤੇ ਤੇ ਦੋ ਬੰਦੇ ਜਿਹੜੇ ਹੈਗੇ ਆ ਇਹ ਵਿੱਚ ਕਾਬੂ ਕਰ ਦਿੱਤੇ ਗਏ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ ਚ ਜਿਹੜਾ ਐਕਸ ਸਰਪੰਚ ਹੈਗਾ ਮੋਟਰਾਂ ਦਾ ਉਹਨੂੰ ਇਹ ਕਾਲ ਆਉਂਦੀ ਹੈ ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਰੋਤੀ ਮੰਗੀਆਂ ਜਾਂਦੀ ਹੈ ਫੇ 6 ਲੱਖ ਦੀ ਫਰੋਤੀ ਮੰਗੀਆਂ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਇਸਰਕੇ ਇਹ ਜਿਹੜੀ ਕਾਫੀ ਐਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਨੂੰ ਪ੍ਰੈਕਸ਼ਨ ਕਰਦੇ ਹੋਏ ਜਿਹੜੇ ਦੋ ਬੰਦੇ ਅਰੈਸਟ ਕਰ ਲਿੱਤੇ ਗਏ ਨੇ ਜਿਹੜੇ ਲੋਕਲ ਐ ਫੋਟਰਾਂ ਦੇ ਰਹਿਣ ਵਾਲੇ ਆ ਤੇ ਉਹਨਾਂ ਕੋਲੋਂ ਦੋ ਮੋਬਾਈਲ ਜਿਨ੍ਹਾਂ ਤੋਂ ਇਹ ਮੁੱਖਿਆ ਦਿੰਦੇ ਸੀ ਬਫਫਕ ਨੰਬਰ ਅਲੋ ਕਾਫੀ ਪੰਜ ਛੇ ਨੰਬਰ ਸੀ ਜਿਹੜੇ ਬਾਲੇ ਨੰਬਰੇ ਯੂਜ਼ ਕਰਦੇ ਸੀ ਉਹਨਾਂ ਤੇ ਧਮਕੀਆਂ ਦਿੰਦੇ ਸੀ ਇੱਕ ਸੈਮਸਨ ਬਲਿਕ Oppo ਜਿਹੜਾ ਫੋਨ ਨਿਊਜ਼ ਕੀਤਾ ਸੀ ਉਹ ਸੀ ਰਿਕਵਰਡ ਇਹਨਾਂ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸੰਬੰਧ ਸੀ ਇਹ ਕੋਈ ਗੈਂਗ ਨਾ ਨੇ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗੇ ਨਵੇਂ ਮੁੰਡੇ ਹੈਗੇ ਆ ਤੇ ਦੋ ਜਿਹੜੇ ਹੈਗੇ ਇਹ ਬਹਿਰਿੰਚ ਜਿਹੜੇ 5-6 ਸਾਲ ਪਹਿਲਾਂ ਗਏ ਹੋਏ ਹੈਗੇ ਉਹਨਾਂ ਨੇ ਇਹ ਚਾਰਾਂ ਨੇ ਲੜਕੇ ਕੇ ਇੱਕ ਟੱਕਰ ਉਹ ਬਣਾਈ ਸੀ ਕਨਸਪੀਰੇਸੀ ਕੀ ਸੀ ਉਹ ਟੱਕਰ ਬਣਾਈ ਸੀ ਕਿ ਆਪ ਕੋਈ ਪੈਸੇ ਲੱਗਦੇ ਆ ਚਾਰੇ ਬੂਟਰ ਦੇ ਦੋ ਇਹ ਚਾਰੇ ਬੂਟਰਾਂ ਦੇ ਇੱਕ ਪਿੰਡ ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ ਜਿਹੜਾ ਜ਼ਿਲ੍ਹਾ ਲੁਧਿਆਣਾ ਦੋ ਆਪ ਦੇ ਨਾਮ ਦੀ ਮੰਗੀ ਸੀ ਰੰਗ ਰਹੀ ਜਾਂ ਇਹਨਾਂ ਨੇ ਕਿਸੇ ਗੈਂ ਦਾ ਨਾਮ ਦਿੱਤਾ ਸੀ ਨੰਨਾ ਨੇ ਕਿਸੇ ਗੈਂ ਦਾ ਨਾਮ ਤਾਂ ਸੀ ਵੀ ਨਹੀਂ ਕੀਤਾ ਸੀ ਪਰ ਇਹ ਇਹਨੂੰ ਡਰਾ ਕੇ ਜਿਹੜੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿ ਸਾਨੂੰ ਜਿਹੜੀ ਹੈਗੀ ਫਰੋਦੀ ਦੇ ਲਈ ਕਾਲਿੰਗ ਜਿਹੜੀ ਬਹਿਰੀਨ ਦੇ ਨੰਬਰ ਤੋਂ ਕਰਦੇ ਸੀ ਵਟਸਐਪ ਦੇ ਜਿਹੜੇ ਬਾਹਰ ਦੇ ਨੰਬਰ ਸੀ ਮੇਰੇ ਹੈਗੇ ਸੀ ਛੇ ਸੱਤ ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ ਜਿਹੜਾ ਉਹਨਾਂ ਨੇ ਬਹਿਰੀਨ ਦੇ ਜਿਹੜੇ ਦੋ ਲੜਕੇ ਹੈਗੇ ਐ ਜਿਹੜਾ ਬੋਟਰਾ ਦਾ ਇੱਕ ਹੈਗੇ ਇੱਕ ਲੱਤਾ ਪਿੰਡ ਦਾ ਹੈ ਜਾਨਾ ਜੋ ਉਹਨਾਂ ਨੂੰ ਵੀ ਨੰਬਰ ਦਿੱਤੇ। ਜੇ ਸੋਸ਼ਲ ਮਨੀ ਦਿੱਤੀ ਵੀ ਹਨ ਸਪੰਦ ਨਹੀਂ। ਨਹੀਂ ਕੋਈ ਸੋਸ਼ਲ ਮਨੀ ਨਹੀਂ ਦਿੱਤੀ ਤੇ ਮੈਂ ਇੱਕ ਤੁਹਾਡੇ ਜਿਹੜੀ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕੋਈ ਸੇ ਨੂੰ ਕੋਈ ਸੋਸ਼ਲ ਤੋਂ ਲੋਂ ਵੀ ਇਹ ਬੇਚੇ ਬੇ ਦਰ ਦੇ ਨਾਲ bina darr ton oh sade kol aun te sanu information den te koi anime ch darna wali gall nahi police 24 ghante ਆਪਣੀ ਇੰਟੈਲੀਜੈਂਸ ਲਗਾ ਕੇ ਆਪਣੀ ਜੋ ਹੈ ਇਹ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਤੇ ਕਿੰਨੇ ਜਣੇ ਦਾ ਗਰੁੱਪ ਸੀਗਾ ਜੀ ਟੋਟਲ ਇੱਕ ਟੋਟਲ 4 ਜਣੇ ਦਾ ਗਰੁੱਪ ਹੋਰ ਵੀ ਕੋਈ ਹੈ ਇਨਵੋਲਵਮੈਂਟ ਨਹੀਂ ਦੱਸਿਆ ਨਾ ਦੋ ਜਣੇ ਸੀ ਰੈਸਟ ਕਰ ਲਿਤੇ ਦੋ ਜਣੇ ਜਿਹੜੇ ਹੈਗੇ ਬਾਹਰ ਹੈ ਬਹਿਰੀ ਨਹੀਂ ਦੋਨੇ ਦੋਨੇ ਬਹਿਰੀ ਨਹੀਂ ਸੀ ਦੋਨੇ ਬਹਿਰੀ ਨਹੀਂ ਸੀ ਐਕਸਰਸ਼ਨ ਮਣੀ ਜਿਹੜੀ ਹੈ ਸਰ 2 ਲੱਖ ਇਸ ਤੋਂ ਜ਼ਿਆਦਾ ਵੀ ਬਾਰ ਬਾਰ ਇਹਨਾਂ ਨੇ ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ ਫਿਰ 6 ਲੱਖ ਮੰਗੀ ਸੀ ਜਦੋਂ ਬੰਦੇ ਨੂੰ ਦੂਜੀ ਵਾਰ ਇਹ 5-6 ਦਿਨ 10 ਦਿਨ ਚੱਲਦੀ ਰਹੀ ਹੈਗੀ ਹੈ ਜਦੋਂ ਉਹਨੂੰ ਡਰਾਇਆ ਤਾਂ ਕਾਇਆ ਪਰ ਨੈਕਸਟ ਉਸ ਸ਼ਬਦ ਨਹੀਂ ਚੈਲਕਾ ਸਰ ਜਿਹੜੇ ਦੋ ਅਰੈਸਟ ਕੀਤੇ ਗਏ ਨੇ ਇਹ ਵੀ ਬਹਿਰੀਆਂ ਗਏ ਸੀ ਉਹਨਾਂ ਦੇ ਨਾਲ ਹੀ ਸੀ ਕਿ ਉਹ ਇਹ ਇੱਥੇ ਲੋਕਲ ਨੇ ਇਹ ਉਹਨਾਂ ਦੇ ਪਿੰਡ ਦੇ ਜਿਹੜੇ ਬੰਦੇ ਨੂੰ ਤਲਕੀ ਆਈ ਹੈਗੀ ਆ ਉਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ ਕੋਈ ਰਿਸ਼ਤਦਾਰੀ ਹੈ ਜਾਂ ਇਹਦੀ ਦੋਸਤੀ ਹੈ ਨਹੀਂ ਜੀ ਕਿੰਨਾ ਜੀ ਜਿਹੜੇ ਚਾਰਿਆ ਨੇ ਹੈਗੇ ਨਹੀਂ ਆਪਸੇ ਇਹ ਇੱਕੋ ਪਿੰਡ ਦੇ ਆ ਮਤਲਬ ਬਾਕੀ ਯਾਰੀ ਦੋਸਤੀ ਹੈ ਜਿਹੜਾ ਦੂਸਰਾ ਚੌਥਾ ਬੰਦਾ ਉਹ ਵੀ ਬਹਿਰੀਆਂ ਜਨਾਂ ਦੇ ਨਾਲ ਰਹਿੰਦਾ ਹੈਗਾ